ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਸਫ਼ਰ ਹੈਗਾ ਗੋਬਿੰਦ ਘਾਟ ਦਾ। ਟਾਈਮ ਹੋ ਗਿਆ 4:20 ਤੇ ਰੈਡੀ ਸ਼ੈਡੀ ਹੋ ਕੇ, ਨਹਾ ਧੋ ਕੇ, ਸਮਾਨ ਆਪਣਾ ਪੈਕ ਹੋ ਗਿਆ, ਬੈਗ ਰੈਡੀ ਹੈ, ਚਾਬੀ ਆਪਣੀ ਇੱਧਰ ਪਈ ਹੈ। ਬਸ ਹੁਣ ਚੱਲਦੇ ਹਾਂ ਥੱਲੇ ਨੂੰ, ਨਾਲੇ ਬਾਬਾ ਜੀ ਨੂੰ ਚਾਬੀ ਦੇ ਦਈਏ ਕਮਰੇ ਦੀ, ਨਾਲੇ ਚਾਹ ਪਾਣੀ ਛਕ ਲਈਏ। ਚਾਹ ਪਾਣੀ ਛਕ ਕੇ ਮੈਂ ਫਿਰ ਪਾਉਂਦੇ ਅੱਗੇ ਨੂੰ ਚੱਲ, ਕਿਉਂਕਿ ਅੱਗੇ ਵਾਲਾ ਸਫ਼ਰ ਪਹਾੜੀ ਏਰੀਏ ਦਾ ਹੈ। ਪਹਾੜੀ ਏਰੀਆ 'ਤੇ ਹੌਲੀ ਹੌਲੀ ਜਾ ਹੋਣਾ, ਇਸ ਕਰਕੇ ਥੋੜ੍ਹੇ ਜਿਹੇ ਸਾਝਰੇ ਨਿਕਲੇ ਹਾਂ। ਸਾਝਰੇ ਵੀ 5 ਵੱਜ ਜਾਣੇ ਨਿਕਲਦੇ ਨਿਕਲਦੇ ਨੂੰ। ਚਲੋ ਮਿਲਦੇ ਹਾਂ ਜੀ, ਆ ਜਾਓ ਬਾਹਰ ਜਾ ਕੇ। ਟਾਈਮ ਹੋ ਗਿਆ ਜੀ 4:30। ਦਰਬਾਰ ਸਾਹਿਬ ਮੱਥਾ ਟੇਕ ਚੱਲੀਏ। ਮੱਥਾ ਟੇਕ ਕੇ ਫਿਰ ਨਿਕਲਦੇ ਹਾਂ ਅੱਗੇ ਨੂੰ। ਅੱਗੇ ਦਾ ਕਾਹਨੂੰ ਕੈਮਰਾ ਲੈ ਕੇ ਜਾਣਾ, ਇੱਥੇ ਦਰਸ਼ਨ ਕਰਾ ਦਿੰਦੇ ਹਾਂ ਜੀ। ਇੱਕ ਗੱਲ ਹੋਰ ਹੈ ਜੀ, ਉਰੇ ਚਾਹੇ ਆਪਾਂ ਬੱਸ ਨੂੰ ਆਉਂਦੇ ਹਾਂ, ਬੱਸ ਨੂੰ ਆ ਕੇ ਰਿਸ਼ੀਕੇਸ਼ ਸਾਹਿਬ ਗੁਰਦੁਆਰਾ ਰੁਕੋ, ਤਾਂ ਇੱਥੋਂ ਆਪਾਂ ਨੂੰ ਸ਼ੇਅਰਿੰਗ ਟੈਕਸੀ ਜਾਂ ਟੈਂਪੂ travel ਵੀ ਮਿਲ ਜਾਂਦਾ। ਉਹ ਸਵੇਰੇ 5 ਵਜੇ ਨਿਕਲਦੇ ਆ ਉਹ। ਇੱਕ ਪਰਸਨ ਦੀ ਫੀਸ ਹੈਗੀ ਹੈ ਜੀ 800 ਰੁਪਏ। ਇਹ ਵੀ ਸਭ ਤੋਂ ਵਧੀਆ ਤਰੀਕਾ ਕਿਉਂਕਿ ਗੋਬਿੰਦ ਘਾਟ ਤੱਕ ਜਾਣ ਦਾ। ਚਾਹੇ ਆਪਾਂ ਪਿੰਡੋਂ ਬੱਸ 'ਤੇ ਵੀ ਆ ਸਕਦੇ ਹਾਂ, ਬੱਸ 'ਤੇ ਆ ਕੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਵਿੱਚ ਅਨਦਰ ਪਰਸਨ ਵੀ ਨੇ ਜਿਹੜੇ ਬਾਹਰ ਖੜ੍ਹੇ ਨੇ, ਉਹਨਾਂ ਦੀਆਂ ਵੀ ਟੈਕਸੀਆਂ ਨੇ, ਪਰ ਇੱਥੇ ਸ਼ਾਇਦ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਖੜ੍ਹੀਆਂ ਨੇ। ਟੈਂਪੂ travel ਨੇ, 800 ਰੁਪਏ ਇੱਕ ਬੰਦੇ ਦਾ ਲੈਂਦੇ ਨੇ ਇਹ, ਅਤੇ ਆਪਾਂ ਨੂੰ ਗੋਬਿੰਦ ਘਾਟ ਛੱਡ ਦਿੰਦੇ ਨੇ। ਜੇ ਉੱਧਰੋਂ ਆਉਣਾ ਵੀ ਆ, ਉੱਥੇ ਵੀ ਹੁੰਦੀਆਂ ਨੇ, ਤਾਂ ਆਪਾਂ ਉੱਥੋਂ ਵੀ ਆ ਸਕਦੇ ਹਾਂ। ਉਹ ਵੀ ਸੇਮ ਇੱਕੇ ਪ੍ਰਾਈਜ਼ ਹੈ, ਉਹ ਵੀ 800 ਹੀ ਆ। ਇਹ ਵੀ ਬਹੁਤ ਵਧੀਆ ਆਪਸ਼ਨ ਹੈ ਆਪਣੇ ਵਾਸਤੇ ਜੀ। ਬੈਗ ਪੈਕ ਆਪਣਾ ਰੈਡੀ ਹੋ ਗਿਆ, ਬਸ ਨਿਕਲਦੇ ਹਾਂ। ਟਾਈਮ ਬਸ ਪੂਰੇ 5 ਵੱਜ ਗਏ। ਚਾਹ ਪਾਣੀ ਪੀ ਗਏ, ਸਿਟੀ 100 ਨੂੰ ਵੀ ਪਾਣੀ ਅਤੇ ਚਾਹ ਪਿਲਾ ਤਾ। ਬਸ ਹੁਣ ਨਿਕਲਣ ਲੱਗੇ ਹਾਂ ਜੀ। ਦੇਖਦੇ ਹਾਂ ਕਦ ਤੱਕ ਪਹੁੰਚਦੇ ਹਾਂ ਗੋਬਿੰਦ ਘਾਟ। ਬਾਕੀ ਤੁਹਾਨੂੰ ਚੈਨਲ ਵਧੀਆ ਲੱਗਦਾ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਚਲੋ ਮਿਲਦੇ ਹਾਂ ਜੀ ਅੱਗੇ। ਹਾਂਜੀ, ਯਾਤਰਾ ਸ਼ੁਰੂ ਕਰਤੀ ਫੇਰ ਅੱਗੇ ਆਪਾਂ ਨੇ। ਟਾਈਮ ਹੋ ਗਿਆ 5:10। ਜਿਹੜੇ ਠੰਡੇ ਠੰਡੇ ਮਾੜਾ ਜਿਹਾ ਨਿਕਲ ਜੇ ਜਿੰਨਾ ਨਿਕਲ ਹੁੰਦਾ।
ਫਿਲਹਾਲ ਹਾਲੇ ਟ੍ਰੈਫਿਕ ਵੀ ਘੱਟ ਆ, ਤਾਂ ਕਰਕੇ ਕੰਮ ਖਿੱਚਿਆ। ਬਾਕੀ ਦਿਨ ਚੜ੍ਹੇ ਮਿਲਦੇ ਆ ਅੱਗੇ। ਇਹ ਤਾਂ ਹਨੇਰਾ ਪਿਆ ਹੌਲੀ ਹੌਲੀ। ਚੱਲਤੇ ਹਾਂ ਭਾਈ। ਚਲੋ ਬਣੇ ਰਹੋ ਜੀ ਨਾਲ ਦੀ ਨਾਲ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਸ਼ੇਅਰ ਵੀ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ। ਦਿਨ ਚੜ੍ਹ ਗਿਆ, ਹੁਣ ਲੱਗੇ ਮਾੜਾ ਮਾੜਾ ਪਹਾੜ ਦਿਖਣ। ਟਾਈਮ ਹੋ ਗਿਆ 6:04। ਮੈਨੂੰ ਲੱਗਦੀ ਘੰਟੇ ਵਿੱਚ 30-32 ਕਿਲੋਮੀਟਰ ਕੱਢੇ ਆ ਭਾਈ। ਦਿਨ ਦਾ ਚੜ੍ਹ ਗਿਆ, ਮਾੜੀ ਜਿਹੀ ਸ਼ਾਂਤੀ ਜਿਹੀ ਆਈ, ਨਹੀਂ ਹਨੇਰੇ ਜਿਹੇ ਉਹਦਾ ਸੁੰਨ ਜਿਹੀ ਹੋਈ ਜਾਂਦਾ ਇਕੱਲੇ ਬੰਦੇ। ਠੰਡ ਹੈਗੀ ਆ ਥੋੜ੍ਹੀ ਥੋੜ੍ਹੀ ਹੁਣ। ਸ੍ਰੀਨਗਰ ਹੈਗਾ, ਇਹ ਦਿਖਾਉਂਦੇ ਸੀ ਭਾਈ 68 ਕਿਲੋਮੀਟਰ, 60 ਪਰ 8, ਬੁੜਿਆਂ ਦੇ ਗਾਣੇ 60 ਪਰ 8 ਭਾਈ, 68 ਕਿਲੋਮੀਟਰ ਸ੍ਰੀਨਗਰ। ਰੁਦਰ ਪ੍ਰਯਾਗ ਫਿਰ 101 ਕਿਲੋਮੀਟਰ ਹੈ। ਬਾਕੀ ਦੇਖਦੇ ਹਾਂ ਕਿੰਨੇ ਵਜੇ ਤੱਕ ਪਹੁੰਚਦੇ ਹਾਂ। ਗੂਗਲ ਬਾਬਾ ਦਾ ਕਹਿੰਦਾ 12 ਵਜੇ ਪਹੁੰਚ ਜਾਊਗਾ ਗੋਬਿੰਦ ਘਾਟ, ਪਰ ਜੇ ਕੱਲ੍ਹ ਵਾਂਗ ਬਾਬਾ ਜੀ ਨੇ ਲੰਗਰ ਲਾਇਆ ਵਾ, ਲੰਗਰ ਛਕ ਲੈਂਦਾ। ਸਤਿ ਸ਼੍ਰੀ ਅਕਾਲ ਜੀ।
18 ਸਾਲ ਸਾਨੂੰ ਹੋ ਗਿਆ ਰੋਡ ਤੇ।
ਅੱਛਾ ਜੀ। ਤੇ ਬਾਬਾ ਜੀ ਕਹਿੰਦੇ ਵੀ 5 ਮਹੀਨੇ ਯਾਤਰਾ ਜਿੰਨੀ ਦੇਰ ਚੱਲਦੀ ਆ, ਉਨੀ ਦੇਰ ਲੰਗਰ ਚੱਲਦਾ। ਇਹ ਬਰਨਾਲਾ, ਜ਼ਿਲ੍ਹਾ ਬਰਨਾਲਾ,
ਬਾਬਾ ਭਗਤ ਸਿੰਘ ਲੰਗਰ ਵਾਲਾ,
ਬਾਬਾ ਭਗਤ ਸਿੰਘ ਲੰਗਰ ਵਾਲਾ ਹੈ, ਕੁਰੜ ਛਾਪੇ ਤੋਂ।
ਕੁਰੜ ਛਾਪਾ।
ਉੱਥੋਂ ਆਉਂਦੇ ਭਾਈ ਲੰਗਰ ਲਾਉਣ ਉਰੇ। ਚਾਹ ਪਕੌੜਿਆਂ ਦਾ ਲੰਗਰ ਇਹ।
ਵਾਹਿਗੁਰੂ। ਆਪ ਕੜੇ।
ਰਿਸ਼ੀਕੇਸ਼ ਤੋਂ 25-35 ਕਿਲੋਮੀਟਰ ਅੱਗੇ ਆ ਕੇ ਚਾਹ ਲੰਗਰ ਛਕ ਕੇ ਚੱਲੀਏ ਹੁਣ ਅੱਗੇ ਨੂੰ। ਬੱਦਲਬਾਈ ਜਿਹੀ ਹੋ ਗਈ ਹੈ, ਪਿੱਛੇ ਬੱਦਲ ਜਿਹਾ ਤੁਹਾਨੂੰ ਧੁੰਦੀ ਜਿਹੀ ਦਿਖਦੀ ਹੋਣੀ ਹੈ। ਫੋਨ ਹਲੇ ਸਿੱਧਾ ਜਿਹਾ ਤਾਂ ਨਹੀਂ ਕਰ ਰਿਹਾ ਵੀ ਮਾੜੀ ਜਿਹੀ ਬਾਟ ਕੱਢ ਲਈਏ, ਟਾਈਮ ਮੈਂ ਕਿਹਾ ਕਾਹਨੂੰ ਖਰਾਬ ਕਰਨਾ, ਮਾੜੇ ਜਿਹੇ ਨੇੜੇ ਲੱਗ ਜਾਈਏ। ਬੱਦਲ ਪੂਰਾ ਹੋ ਗਿਆ ਇੱਕ ਵਾਰੀ। ਦੂਈ ਪਹਾੜੀ ਪਰ ਬੱਦਲ ਫਿਲਹਾਲ ਹੈ ਨਹੀਂ, ਆਹ ਪਹਾੜੀ ਪਰ ਬੱਦਲ ਵਾਹਵਾ ਹੋਇਆ, ਬੱਦਲ ਵਾਹਵਾ। ਰਸਤਾ ਠੀਕ ਠੀਕ ਹੈ, ਪਹਾੜ ਕੱਚੇ ਪੱਕੇ ਜਿਹੇ ਗਿਰੀ ਜਾਂਦੇ, ਗਿਰੇ ਹੋਏ ਆ, ਬਾਕੀ ਛੋਟੇ ਛੋਟੀ ਬਜਰੀਆਂ ਜਿਹੀਆਂ ਤਾਂ ਆਈ ਹੋ ਜਾਂਦੀਆਂ। ਠੰਡ ਵਾਲਾ ਮੌਸਮ ਹੋ ਗਿਆ, ਠੰਡ ਲੱਗਣ ਲੱਗ ਗਈ ਵਧੀਆ। ਵਾਹ, ਸ਼ਰਟ ਪਾਈ ਵੀ, ਸ਼ਰਟ ਕੱਢ ਰਹੀ ਹੈ। ਬਸ ਹੋ ਗਿਆ ਸਾਫ ਜਿਹਾ। ਚਲੋ ਜਮਾਂ ਸਾਫ ਸੁਥਰਾ ਜਮਾਂ। ਸੀਟੀ 100 ਵਿਚਾਰਾ ਖਿੱਚਦਾ ਜਾ ਰਿਹਾ, ਲੈ ਗਿਆ ਝੋਟਾ। ਆਸ ਤਾਂ ਹੈ ਨਹੀਂ ਸੀ ਲੈ ਜੂਗਾ, ਪਰ ਲੈ ਗਿਆ ਜੋਕਰ, ਨੰਬਰ ਲੈ ਗਿਆ ਨੰਬਰ। ਆਏ ਮੋਟਰਸਾਈਕਲ ਚਲਾ ਕੇ ਤਾਂ ਐਂ ਲੱਗਦਾ ਵੀ ਮੋਟੋ ਬਲੌਗਰ ਜਿਹਾ ਹੀ ਬਣ ਜੀਏ, ਪਰ ਵਿਚਾਰਾ ਐ ਤਾਂ ਬਣ ਜੂਗਾ। ਉਹ ਵਿਚਾਰਾ ਸੀਟੀ 100 ਵੀ ਨਾ ਬਣਨਾ ਨਾ ਮੋਟੋ ਬਲੌਗ। ਇੱਕ ਨਾ ਦੂਆ ਇੰਜਣ ਉਹਦੇ ਵਾਲਾ ਰਾਇਲ ਐਨਫੀਲਡ ਵਾਲਾ ਇੰਜਣ ਹੀ ਹੋਵਾ ਕਿਤੇ। ਹੈਗਾ ਬੰਦਾ ਸਾਡੇ ਕੋਲ ਇੱਕ, ਸਿਮਰਨ ਨੂੰ ਕਰੂੰਗੇ ਗੱਲ ਜੇ ਸਿਮਰਨ ਰੱਖੇ ਦਵੇ ਰਾਇਲ ਐਨਫੀਲਡ ਵਾਲਾ ਇੰਜਣ ਉਹ, ਕਿਉਂਕਿ ਸਾਰੇ ਮਸਲੇ ਬੰਦਾ ਹੱਲ ਕਰ ਦਿੰਦਾ ਸਾਡੇ ਉਹ। ਟੈਂਕੀ ਫੁੱਲ ਕਰਾ ਲਈ, ਵੈਸੇ ਤਾਂ 250 ਰੁਪਈਏ ਦੀ ਪਿਆ ਏ। ਥੋੜ੍ਹਾ ਜਿਹਾ 2 ਕੁ ਲੀਟਰ ਮੇਰੇ ਕੋਲ ਵੀ ਸੀਗਾ, ਮੈਂ ਲਿਆਇਆ ਸੀ। ਰਿਸ਼ੀਕੇਸ਼ ਤੋਂ ਤੁਰਨ ਲੱਗੇ ਨੇ ਉਹ ਪਾਇਆ ਤਾਂ ਨਿਕਲਦੇ ਹੁਣ ਅੱਗੇ ਨੂੰ ਅੱਗੇ। ਸੂਰਜ ਵੀ ਬਹੁਤ ਕੰਮ ਦਾ ਦਿਖ ਰਿਹਾ ਏ। ਇੱਥੋਂ ਭਾਈ ਗੋਬਿੰਦ ਘਾਟ ਰਹਿ ਗਿਆ 218 ਕੁ ਕਿਲੋਮੀਟਰ ਰਹਿ ਗਿਆ, ਜਾਣੀ ਆਪਾਂ 50 ਕੁ ਕਿਲੋਮੀਟਰ ਆ ਗਏ ਹਾਂ ਪੰਜਾਬ, 50-55 ਕਿਲੋਮੀਟਰ ਆ ਗਏ। ਆਹ ਇੱਕ ਤਾਂ ਕੰਨ ਜਿਹਾ ਵਿਚਾਰੇ ਦਾ ਠੀਕ ਕਰਨਾ ਪੈਣਾ, ਨਹੀਂ ਸਿਮਰਨ ਬਾਈ ਗਾਲਾਂ ਕੱਢੂਗਾ ਮੈਨੂੰ। ਗਾਲਾਂ ਤਾਂ ਕਾਹਨੂੰ ਕੱਢਣੀਆਂ, ਬਸ ਉਹਨਾਂ ਨੇ ਕਹਿਣਾ ਨਾ ਵੀਰ ਕਿਆ ਗੱਲਾਂ ਕਰੀ ਜਾਂਦਾ ਤੂੰ। ਆਪਣਾ ਟਾਈਮ ਹੋ ਗਿਆ ਜੀ 7:30 ਵਜੇ ਦਾ, ਦੇਵ ਪ੍ਰਯਾਗ ਪਹੁੰਚ ਗਿਆ ਮੈਂ। ਇਹ ਹੈਗਾ ਸੰਗਮ ਵਾਲਾ ਵਿਊ। ਅੱਜ ਹੁਣ ਜਿੱਦਣ ਹੁਣ ਕਹਿੰਦੇ ਪਾਣੀ ਆਇਆ ਸੀ, ਇਹ ਇੱਥੇ ਕੁ ਤੱਕ ਪਾਣੀ ਸੀਗਾ, ਇੱਧਰ ਪੂਰਾ ਰੇਤਾ ਹੀ ਰੇਤਾ ਚੜ੍ਹਿਆ ਪਿਆ ਉੱਪਰ ਤੱਕ। ਦੇਖੋ ਆਹ ਚੀਜ਼ਾਂ ਤਾਂ ਦਿਖਦੀਆਂ ਨਹੀਂ ਸੀ। ਵਾਕਈ ਬਾਈ ਕੁਦਰਤ ਕੁਦਰਤ ਆ, ਮਾਲਕ ਭਲੀ ਕਰੇ ਸਭ ਦਾ। ਦੋ ਨਦੀਆਂ ਦਾ ਸੰਗਮ ਹੋ ਕੇ ਕਹਿੰਦੇ ਗੰਗਾ ਬਣਦੀ ਹੈ ਜੀ। ਦੇਵ ਪ੍ਰਯਾਗ ਤੇ ਬਾਅਦ ਭਾਈ ਸਾਹਿਬ ਨੂੰ ਉਲਟੀਆਂ ਲੱਗ ਗਈਆਂ ਇੱਧਰ, ਢਿੱਡ ਜ਼ਿਆਦਾ ਭਰ ਗਿਆ ਤੇ ਇਹਦਾ, ਉਹ ਲੱਗ ਗਈਆਂ ਉਲਟੀਆਂ ਸਹਾਰੇ ਨੂੰ। ਆਪਾਂ ਦੇਵ ਪ੍ਰਯਾਗ ਨਿਕਲ ਗਏ ਜੀ, ਟਾਈਮ ਹੋ ਗਿਆ 8:15 ਦਾ। ਆਪਾਂ ਹੁਣ ਕੋਸ਼ਿਸ਼ ਕਰੂੰਗੇ ਨਾਲ ਰੁਕੀਏ। ਇੱਕ ਥੱਲੇ ਰਾਹ 'ਚ ਮੰਦਰ ਆਉਂਦਾ ਧਾਰੀ ਦੇਵੀ, ਉੱਥੇ ਜ਼ਰੂਰ ਰੁਕਣਾ, ਮੱਥਾ ਹੋ ਸਕਦਾ ਮੱਥਾ ਵੀ ਟੇਕਾਂਗੇ।
ਮੌਸਮ ਹਲੇ ਫਿਲਹਾਲ ਹਲੇ ਤੱਕ ਠੀਕ ਹੈ ਮੌਸਮ, ਬੱਦਲਵਾਈ ਹੋਈ ਜਾਂਦੀ ਹੈ, ਹਟੀ ਜਾਂਦੀ ਹੈ। ਪਹਾੜ ਠੀਕ ਹੈ ਰਸਤਾ, ਜੇ ਕੋਈ ਮੇਰਾ ਵੀਰ ਆਉਣਾ ਚਾਹੁੰਦਾ ਹੈ ਆ ਵੀ ਸਕਦਾ ਹੈ, ਸੰਗਤ ਆਉਣੀ ਚਾਹੁੰਦੀ ਹੈ ਤਾਂ ਆ ਸਕਦੀ ਹੈ। ਮਾਮੂਲੀ ਮਾੜੇ ਮੋਟੇ ਪਹਾੜ ਗਿਰੀ ਜਾਂਦੇ ਆ, ਚਲੋ ਗਿਰੇ ਹੋਏ ਨੇ, ਮੇਰੇ ਹੁੰਦੇ ਤਾਂ ਹਾਲੇ ਕੋਈ ਨਹੀਂ ਗਿਰਿਆ ਜੀ। ਤੁਸੀਂ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਆ ਵੀ ਸਕਦੇ ਆ, ਕਿਉਂਕਿ 10 ਤਰੀਕ ਤੱਕ ਦਰਬਾਰ ਖੁੱਲ੍ਹੇ ਨੇ hemkund sahib ਦੇ। ਬਾਕੀ ਜਾ ਕੇ ਦੇਖਦੇ ਹਾਂ। ਆ ਦੇਵ ਪ੍ਰਯਾਗ ਤੋਂ ਨਿਕਲੇ ਹਾਂ, ਹੁਣ ਦੇਖਦੇ ਹਾਂ ਕੰਮ ਖਿੱਚਦੀ ਰੱਖਦੇ ਹਾਂ ਤਾਂ ਇੱਕ ਸਟਾਪ ਹੋਰ ਲਾਉਂਗੇ, ਉਹ ਤੋਂ ਬਾਅਦ ਫਿਰ ਗੋਬਿੰਦ ਘਾਟ ਜਾ ਕੇ ਰੁਕਣਾ ਆਪਾਂ ਨੇ। ਗੂਗਲ ਬਾਬਾ ਕਹਿੰਦਾ ਬਾਈ 1:30 ਵਜੇ ਪਹੁੰਚ ਜੂਗਾ। ਕਹਿੰਦਾ ਜਿੱਦਾਂ ਸਵੇਰ ਦਾ ਤੁਰਿਆ ਸੀ, ਉਹ ਕਹਿੰਦਾ ਸੀ ਗੂਗਲ ਬਾਬਾ ਆਪਣਾ ਕਿੰਨੇ ਵਜੇ, 11:30, 12:30 ਵਜੇ। ਉਹ ਥੋੜ੍ਹੇ ਜਿਹੇ ਸਟਾਪ ਰੁਕਦੇ ਰੁਕਦੇ ਆ ਰਹੇ, ਉਹਦੇ ਕਰਕੇ ਦਿੱਕਤ ਹੋਈ ਵੀ ਹੈ। ਦਿੱਕਤ ਤਾਂ ਕਿਆ ਹੋਣੀ ਜੀ, ਉਹਦੇ ਕਰਕੇ ਜ਼ਿਆਦਾ ਟਾਈਮ ਲੱਗ ਅੱਗੋਂ ਟਾਈਮ ਕੋਈ ਜ਼ਿਆਦਾ ਨਹੀਂ, 1:30 ਦਾ ਵੱਜਿਆ ਹੋਇਆ ਹੀ ਹੈ। ਵਾਧੂ ਦਿਨ ਹੈ, 1:30 ਤੋਂ ਬਾਅਦ ਵੀ ਬਥੇਰਾ ਦਿਨ ਖੜਾ, ਜਾ ਕੇ ਆਰਾਮ ਨਾਲ ਰੈਸਟ ਹੋਵੇ। ਕੱਲ੍ਹ ਨੂੰ ਫਿਰ ਆਪਾਂ ਆਰਾਮ ਨਾਲ ਅੱਗੇ ਦੀ ਯਾਤਰਾ ਸ਼ੁਰੂ ਕਰਾਂਗੇ। ਆਹ ਵਿਊ ਦੇਖਣ ਕਰਕੇ ਰੁਕ ਗਿਆ ਜੀ ਮਾੜਾ ਜਿਹਾ ਮੈਂ। ਵਿਊ ਵੀ ਵਧੀਆ, ਪਰ ਆਹ ਪਾਣੀ ਦੇਖ ਲਓ ਕਿੱਧਰ ਕਿੱਧਰ ਨੂੰ ਘੁੰਮ ਕੇ ਕਿੱਧਰ ਨੂੰ ਆਉਂਦਾ। ਯਾਨੀ ਪਾਣੀ ਨੇ ਇਸ ਵਾਰੀ ਸਾਰੇ ਪਾਸੇ ਹੀ ਬੁਰਾ ਹਾਲ ਕਰਿਆ ਪਿਆ। ਮੈਂ ਸ਼੍ਰੀਨਗਰ ਤੋਂ ਹੈਗਾ 5 ਕਿਲੋਮੀਟਰ ਦੂਰ, ਵੀ ਜਾਣੀ ਟਾਈਮ ਨਾਲੇ ਪਹੁੰਚ ਜਾਂਗੇ। ਮੈਂ ਕਿਹਾ ਚੱਲ ਰੁਕ ਲੈਂਦੇ ਹਾਂ, ਰੁੱਕ ਕੇ ਨਾਲੇ ਮਾੜੀ ਜਿਹੀ ਵੀਡੀਓ ਬਣਾ ਲਈਏ। ਅੱਗੇ ਜਾ ਕੇ ਦੇਖਦੇ ਹਾਂ ਖਾਣ ਪੀਣ ਨੂੰ ਜੇ ਕੋਈ ਮਿਲਦਾ, ਰੋਟੀ ਪਾਣੀ ਪਰੌਂਠਾ ਦੇਖਦੇ ਹਾਂ ਅੱਜ ਖਾਂਦੇ, ਬੜੇ ਦਿਨਾਂ ਬਾਅਦ ਪਰੌਂਠਾ ਖਾਣ ਦੀ ਸਲਾਹ ਏ। ਨਾਲੇ ਮਾੜਾ ਜਿਹਾ ਸਿਟੀ 100 ਨੂੰ ਸਾਹ ਮਿਲ ਜੂਗਾ ਵਿਚਾਰੇ ਨੂੰ। ਇਹ ਵੀ ਕਹਿੰਦਾ ਹੋਣਾ ਵੀ ਪਤਾ ਨੀ ਕਿੱਧਰ ਨੂੰ ਖਿੱਚ ਲੈ ਚੱਲਿਆ ਇਹ, ਰੁਕਦਾ ਹੀ ਨਹੀਂ ਹੁਣ। ਨਾਲੇ ਮਾੜਾ ਜਿਹਾ ਪਾਣੀ ਪੀ ਲਈਏ ਹੁਣ। ਇਹ ਹੈਗਾ ਜੀ ਧਾਰੀ ਦੇਵੀ ਮੰਦਿਰ, ਅਲਕਨੰਦਾ ਨਦੀ ਦੇ ਵਿੱਚ ਹੈ ਇਹ। ਕਾਫੀ ਪੁਰਾਣਾ ਤੇ ਪ੍ਰਾਚੀਨ ਮੰਦਿਰ ਹੈ। ਤੇ ਇਹਦੀਆਂ ਉੱਪਰੋਂ ਇਹ ਇਹਦਾ ਪੈਦਲ ਰਸਤਾ, ਇੱਥੇ ਮੰਦਿਰ ਹੈ।
ਇਹ ਪਹਾੜ ਮੈਨੂੰ ਲੱਗਦਾ ਤਾਜ਼ਾ ਤਾਜ਼ਾ ਹੀ ਗਿਰਿਆ ਹੋਇਆ, ਅੱਜ ਜਾਂ ਕੱਲ੍ਹ ਦਾ। ਐਵੇਂ ਦੇ ਮੈਨੂੰ ਲੱਗਦੀ ਰਸਤੇ 'ਚ ਮੈਨੂੰ 20-25 ਪਹਾੜ ਮਿਲੇ ਵੀ ਜਿਹੜੇ 2-4 ਦਿਨਾਂ ਦੇ ਵਿੱਚ ਵਿੱਚ ਗਿਰਿਆ ਹੋਣਾ ਆ, ਕਿਉਂਕਿ ਥੱਲੇ JCB ਦੇ ਨਿਸ਼ਾਨ ਵੀ ਆਉਂਦੇ ਆ ਵੀ ਉਹਨੇ ਸਾਫ਼ ਸਫਾਈ ਕਰੀ ਆ, ਪੱਥਰ ਪੱਥਰ ਜਿਹੇ ਥੱਲੇ ਸੁੱਟੇ ਆ। ਤਾਂ ਰਿਸ਼ੀਕੇਸ਼ ਤੱਕ ਦਾ ਰਸਤਾ ਠੀਕ ਹੈ ਅਤੇ ਅੱਗੇ ਹੈਗੇ ਆ ਵੀ ਰਿਸਕ ਵੀ ਨਹੀਂ ਕਹਿ ਸਕਦੇ ਹਲੇ ਫਿਲਹਾਲ, ਪਰ ਪਤਾ ਕੁਛ ਨਹੀਂ ਹੈਗਾ ਵੀ ਕਦ ਕਿੱਥੇ ਸਾਲਾ ਕਿਹੜਾ ਪਹਾੜ ਗਿਰ ਜਾਣਾ। ਇਹ ਵੀ ਬਸ ਕੱਲ੍ਹ ਪਰਸੋਂ ਦਾ ਹੀ ਗਿਰਿਆ ਲੱਗਦਾ। ਇੱਧਰ ਅਲਕਨੰਦਾ ਨਦੀ ਅਤੇ ਉੱਧਰ ਧਾਰੀ ਦੇਵੀ ਮੰਦਰ। ਮੈਂ ਪਹੁੰਚ ਗਿਆ ਸੀ ਬਾਈ ਜੀ ਧਾਰੀ ਦੇਵੀ ਮੰਦਰ। ਇੱਥੇ ਪਹਿਲਾਂ ਲਾਇਆ ਸਾਈਕਲ, ਮੋਟਰਸਾਈਕਲ, ਸਾਈਕਲ ਤੇ ਇੱਥੇ ਯਾਦ ਆ ਗਿਆ, ਉਹ ਖੜਾ ਆਪਣਾ ਮੋਟਰਸਾਈਕਲ। ਅਤੇ ਹੁਣ ਜਾਂਦੇ ਮੱਥਾ ਟੇਕ ਆਉਂਦੇ। ਇੱਧਰ ਇੱਕ ਬਾਬਾ ਜੀ ਆ, ਬਾਬਾ ਕਹਿੰਦਾ ਜੇ ਪ੍ਰਸਾਦ ਲਊਂਗਾ ਤਾਂ ਮੋਟਰਸਾਈਕਲ ਖੜਾਈ, ਨਹੀਂ ਨਾ ਕਹਿੰਦਾ ਖੜਾਈ। ਇਹ ਮੰਦਰ ਅਲਕਨੰਦਾ ਨਦੀ ਦੇ ਵਿੱਚ ਹੈ। ਇਹ ਅਲਕਨੰਦਾ ਕੋਲ ਇੱਕ ਪੁਲ ਜਿਹਾ ਬਣਿਆ ਹੋਇਆ ਛੋਟਾ ਜਿਹਾ, ਨਾਲ ਮੰਦਰ ਹੈ। ਉਹਦਾ ਮੇ ਬੀ ਸਾਊਥ ਇੰਡੀਅਨ ਲੋਕ ਵੀ ਆਉਂਦੇ ਬਾਈ ਮੱਥਾ ਟੇਕਣ। ਇਹ ਸ਼ਾਇਦ ਬਦਰੀਨਾਥ ਜਾ ਰਹੇ ਆ। ਬਾਈ ਹੁਣੇ ਆਪਣਾ ਫੋਟੋ ਸ਼ੂਟ ਲੱਗੇ ਮੈਂ ਕਰਨ। ਇੱਕ ਇਹ ਵੀ ਮੈਨੂੰ ਬਲੌਗਰ ਬਾਈ ਲੱਗਦਾ ਨਾਲ ਉਹ ਦੇਖ ਕੇ।
হ্যাঁ হ্যাঁ, ভালো আছি। Hold on.
ਵੀਰੇ ਇੱਕ ਮਿੰਟ ਬਸ। ਸ਼ਾਹਰੁਖ ਖਾਨ ਬਣ ਗਿਆ ਬਾਈ। ਇਸ ਵਾਰੀ ਪਾਣੀ ਵੀ ਕਹਿੰਦੇ ਬਹੁਤ ਆਇਆ ਤਾ, ਮੇ ਵੀ ਲੱਗਦਾ ਮੈਨੂੰ ਵੀ ਆਹ ਕੰਢੇ ਜਿਹੇ ਤੱਕ ਜ਼ਰੂਰ ਆਇਆ ਇਹ। ਚਲੋ ਸਭ ਨੂੰ ਰੱਖਣ ਵਾਲਾ ਮਾਲਕ ਹੈ, ਇਹ ਤਾਂ ਆਪ ਮਾਲਕ ਹੈ। ਲਓ ਜੀ ਦਰਸ਼ਨ ਕਰ ਲਏ, ਮੱਥਾ ਟੇਕ ਆਏ ਅੰਦਰ। ਟਾਈਮ ਹੋ ਗਿਆ 7:40, ਨਾ 10:40, 7:40 ਕਿੱਥੇ ਹਿੱਲ ਗਏ, ਸਾਹ ਨਹੀਂ ਹਲੇ ਰਲ ਰਹੇ ਨਾਲ, ਤਾਂ ਕਰਕੇ ਮੈਂ ਚੱਲਦੇ ਹੁਣ ਗਾਹਾਂ ਨੂੰ। ਦੇਖਦੇ ਕਿੰਨੇ ਵਜੇ ਪਹੁੰਚਦੇ, 11 ਵੱਜ ਗਏ ਵੈਸੇ ਤਾਂ, 40 ਹੋ ਗਏ, ਹੌਲੀ ਹੌਲੀ ਕਰਦੇ ਹਾਂ, 11 ਵਜੇ ਨਿਕਲੂਗੇ। ਮੋਟਰਸਾਈਕਲ ਆਪਣਾ ਉਹ ਖੜਾ।
ਇੱਕ ਆਹ ਸੜਕ ਇੱਧਰੋਂ ਨਵੀਂ ਬਣ ਰਹੀ ਹੈ, ਇੱਕ ਉਹ ਪਰੇ ਸੜਕ ਆ ਰਹੀ ਹੈ ਜਿਹੜੀ ਨੂੰ ਮੈਂ ਆਇਆ। ਆਉਂਦੇ ਆਉਂਦੇ ਆਹ ਜਿਹੜਾ ਆਹ ਪਹਾੜ ਗਿਰਿਆ ਨਾ, ਪੂਰੀ ਸੜਕ ਹੈ ਨਾ ਆਹ ਪੂਰੀ ਉਹ ਖਤਮ ਕਰਤੀ। ਇਹ ਸ਼ਾਇਦ ਪਿਛਲੇ ਮੀਂਹ ਮੂੰਹ 'ਚ ਹੋਇਆ ਹੋਣਾ, ਸਾਰੀ ਤੋੜ ਤੂੜ ਕੇ ਅੰਦਰ ਜੋ ਹੇਠਾਂ ਸਿੱਟੀ ਹੈ। ਇੱਕ ਜਗ੍ਹਾ ਉਹ ਹੈ ਆਹ, ਇਸ ਤਰ੍ਹਾਂ ਹੀ ਦੋ ਤਿੰਨ ਜਗ੍ਹਾ ਇੱਧਰੋਂ ਆ ਮੋੜ, ਤਿੰਨ ਚਾਰ ਮੋੜ ਜਿਹੇ ਪੈਂਦੇ ਆ। ਇੱਧਰੋਂ ਸੜਕ ਐਨ ਨਬੇੜੇ ਦਿੱਤੀ, ਦੁਬਾਰਾ ਬਣਾਈ ਆ। ਇੱਧਰ ਨੂੰ ਇੱਕ ਆਹ ਨਵਾਂ ਰੋਡ ਬਣਦਾ, ਪਤਾ ਨਹੀਂ ਸ਼ਾਇਦ ਰੋਡ ਹੈ ਕਿ ਪਤਾ ਨਹੀਂ ਕੋਈ ਛੋਟਾ ਲਿੰਕ ਰੋਡ ਹੈ, ਇਹ ਨਵਾਂ ਤਿਆਰ ਕਰ ਰਹੇ। ਪਰਲੀ ਸਾਈਡ ਇੱਕ ਬ੍ਰਿਜ ਜਿਹਾ ਲੱਗਦਾ, ਉੱਥੇ ਰੁਕਣ ਨਹੀਂ ਦਿੰਦੇ ਹੈਗੇ, ਨਹੀਂ ਤਾਂ ਉੱਥੇ ਰੁਕ ਕੇ ਮੈਂ ਬ੍ਰਿਜ ਵੀ ਦਿਖਾਉਣਾ ਸੀ। ਜੇ ਹੋ ਸਕਿਆ ਮੁੜਦੇ ਹੋਏ ਜ਼ਰੂਰ ਦਿਖਾਊਂਗਾ। ਪਾਣੀ ਲੱਗੇ ਵੇ ਭਰਨ, ਉਹਨੂੰ ਪਹਿਲਾਂ ਝਰਨਾ ਦਾ ਹੋਣਾ। ਹਲੇ ਹੋਰ ਪਿੱਛੇ ਤਾਂ ਨਹੀਂ ਜਾਂਦਾ, ਸੜਕ ਬਹੁਤ ਚੱਲਦੀ ਆ। ਪਹਿਲਾ ਝਰਨਾ ਮਿਲਿਆ ਹਲੇ। ਇਹ ਨਗਰਾਸੂ ਦੇ 4 ਕੁ ਕਿਲੋਮੀਟਰ ਪਹਿਲਾਂ ਝਰਨਾ ਹੈ ਨਗਰਾਸੂ, ਉਹ ਹੈ ਬੋਰਡ ਨਗਰਾਸੂ ਕਾ। ਨਗਰਾਸੂ 4 ਕਿਲੋਮੀਟਰ ਰਹਿ ਗਿਆ। ਮੈਂ ਤਾਂ ਕਿਹਾ ਰੁਕਣਾ ਨਹੀਂ ਹੈ, ਲਾਡੀ ਬਾਈ ਕਹਿੰਦਾ ਰੁਕ ਰੁਕ ਕੇ ਜਾਈਂ। ਮੈਂ ਗੂਗਲ ਬਾਬਾ ਟਾਈਮ ਵਧਾਈ ਜਾਂਦਾ, ਫਿਰ ਵੀ ਰੁਕਣਾ ਹੀ ਪੈ ਗਿਆ। ਮੈਂ ਕਿਹਾ ਨਾਲੇ ਦਿਖਾ ਦਈਏ ਭਾਈ। ਮੈਂ ਪਹੁੰਚ ਗਿਆ ਸੀਗਾ ਜੀ ਨਗਰਾਸੂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਮੱਥਾ ਟੇਕ ਕੇ ਲੰਗਰ ਛਕ ਕੇ ਫਿਰ ਅੱਗੇ ਨੂੰ ਚਾਲੇ ਪਾਉਣੇ, ਨਾਲੇ ਇਹਨੂੰ ਸਾਹ ਮਿਲ ਜੂਗਾ ਮਾੜਾ ਜਿਹਾ। ਲੰਗਰ ਹਾਲੇ ਚੱਲੇ ਰਿਹਾ ਤੇ ਸੰਗਤਾਂ ਆਈ ਵੀ ਜਾਂਦੀਆਂ। ਇੱਕ ਵੀਰ ਨਾਲ ਹੀ ਆ ਖੜ੍ਹੇ ਆ, travel ਨਾਲ ਹੀ ਖੜੀਆਂ ਆ। ਸੰਗਤਾਂ ਆਈ ਜਾ ਰਹੀਆਂ, ਹਾਲੇ ਵੀ ਜਾਈ ਜਾ ਰਹੀਆਂ। ਚਲੋ ਮੱਥਾ ਟੇਕਦੇ ਹਾਂ, ਮੱਥਾ ਟੇਕ ਕੇ ਚਾਹ ਪਾਣੀ ਲੰਗਰ ਜੋ ਵੀ ਹੈ ਛਕ ਕੇ ਅੱਗੇ ਨੂੰ ਚਾਲੇ ਪਾਉਣੇ ਫਿਰ।
ਸੋਇ, ਤਬ ਜਨ ਕੀ ਤਰਾਸ ਕਹੋ ਕਿਸ ਹੋਇ। ਜਬ ਅਵਗਤ ਅਗੋਚਰ ਪ੍ਰਭ ਏਕਾ, ਤਬ ਚਿੱਤਰ ਗੁਪਤ ਇਸ ਪੂਛਤ ਲੇਖਾ। ਜਬ ਨਾਥ ਨਿਰੰਜਨ ਅਗੋਚਰ ਅਗਧ, ਤਬ ਕੌਣ ਛੁਟੈ ਕੌਣ ਬੰਧਨ ਬੱਧ। ਆਪਣੇ ਆਪ ਆਪ ਹੀ ਆਪ ਉਰ ਧਾਰੈ, ਤਉ ਸਗਨ ਅਪਸਗਨ ਕਹਾਂ ਵਿਚਾਰੈ। ਜੈ ਆਪਣੇ ਊਚ ਆਪਣੇ ਆਪ ਨੇਰਾ, ਤੇ ਕੌਣ ਠਾਕੁਰ ਕੌਣ ਕਹੀਐ ਚੇਰਾ। ਬਿਸਮਨ ਬਿਸਮ ਰਹੇ ਬਿਸਮਾਦ, ਨਾਨਕ ਆਪਣੀ ਗਤ ਜਾਣੋ ਆਪ। ਜੈ ਅਛਲ ਅਛੇਦ ਪੇਰ ਸਮਾਇਆ, ਊਗਾ ਕਿਸੇ ਵਿਆਪਤ ਮਾਇਆ। ਆਪ ਕੋ ਆਪੇ ਆਦੇਸ, ਤਿਉ ਕੁੰਤਾ ਨਾਹੀ ਪਰਵੇਸ਼। ਜੈ ਏਕੈ ਏਕ ਏਕ ਭਗਵੰਤਾ, ਤੈ ਕੌਣ ਅਚਿੰਤ ਇਸ ਲਾਗੇ ਚਿੰਤਾ। ਜੈ ਆਪਣੇ ਆਪ ਆਪ ਪਤਿਆਰਾ, ਤੇ ਕੌਣ ਕਥੈ ਕੌਣ ਸੁਣਨੈ ਹਾਰਾ। ਬਹੁ ਬੇਅੰਤ।
ਲਓ ਜੀ, ਨਗਰਾਸੂ ਲੰਗਰ ਪਾਣੀ ਛਕ ਕੇ ਸਮਾਂ ਹੋ ਗਿਆ 1 ਵਜੇ ਦਾ। ਮੈਂ ਲੱਗਿਆ ਨਿਕਲਣ ਹੁਣ। ਸੰਗਤਾਂ ਹਲੇ ਵੀ ਬਹੁਤ ਆਈ ਜਾਂਦੀਆਂ, ਜਾਈ ਜਾਂਦੀਆਂ। ਹਾਂਜੀ ਵੀਰ, ਹਾਂਜੀ। ਨਗਰਾਸੂ ਤੋਂ ਕਿਲੋਮੀਟਰ ਆ ਕੇ ਇਹਨੂੰ ਕਹਿੰਦੇ ਲੈਂਡ ਸਲਾਈਡਿੰਗ ਬਾਈ। ਖਾਸਾ ਬੜਾ ਪਹਾੜ ਬਾਈ, ਸੜਕ ਭਰੇ ਆ ਗਿਆ। ਜਮਾਂ ਹੀ ਐਨ ਸਤਿ ਸ੍ਰੀ ਅਕਾਲ ਹੀ ਬੁਲਾਤੀ ਉਹਦੀ ਤੇ ਨੁੱਕਰੇ ਬੁਲਾਤੀ। ਹੁਣ ਦੁਬਾਰਾ ਬੰਨ ਲਾਉਣ ਲੱਗੇ ਮੈਂ ਸੜਕ ਨੂੰ। ਪੱਥਰ ਭਾਈ ਸਾਹਿਬ ਵੀ ਐਡੇ ਬੜੇ ਪਏ ਆ। ਇਹੋ ਜਿਹੀਆਂ ਮੈਨੂੰ ਚਾਰ ਪੰਜ ਮੋਟੀਆਂ ਮੋਟੀਆਂ ਜਿਹੀਆਂ ਤਾਂ ਮਿਲੇ ਲਈਆਂ, ਇਹ ਛੋਟੀਆਂ ਮੋਟੀਆਂ ਦਾ ਤਾਂ ਅੰਤ ਹੀ ਨਹੀਂ ਕੋਈ। ਆਹ ਆਉਂਦਾ ਇੱਧਰ ਨੂੰ ਰਸਤਾ, ਸਾਰਾ ਹੀ ਬੈਠ ਗਿਆ ਉੱਪਰ ਦੇ। ਕਹਿੰਦਾ ਚੱਲ ਸੇਵਕਾ ਥੱਲੇ ਨੂੰ ਚੱਲੀਏ। ਇਸ ਕਰਕੇ ਮੇਰਾ ਵੀਰ ਧਿਆਨ ਨਾਲ ਆਇਆ ਕਰੋ, ਧਿਆਨ ਨਾਲ ਜਾਇਆ ਕਰੋ। ਮਾਰੀਏ ਕਿੱਕ, ਮੈਂ ਪਹੁੰਚਣੇ ਵਾਲੇ ਹੀ ਆ। ਕੰਮ ਬੋਰਡ ਪਰ ਬੋਰਡ ਲੱਗਿਆ ਪਿਆ ਹੈ। ਆਪਣਾ ਟਿਕਾਣਾ ਰਹਿ ਗਿਆ 120, ਪਤਾ ਨਹੀਂ 119 ਕਿਲੋਮੀਟਰ। ਇੱਥੇ ਲੱਗ ਗਿਆ ਜੀ ਮੀਂਹ ਪੈਣ। ਮੀਂਹ ਪੈਂਦੇ ਪੈਂਦੇ ਇਹ ਵੀਰ ਹੋਣੀ ਇਹ ਮਿਲ ਗਏ। ਇਹ ਆਏ ਨੇ ਦਿੱਲੀ ਤੋਂ, ਸਾਰੀ ਫੈਮਿਲੀ ਆਈ ਆ ਜਾਂ ਨਾਲ ਰਿਸ਼ਤੇਦਾਰ ਆਏ ਹੋਣੇ। ਇਹਨਾਂ ਨੇ ਬਣਾਈ ਕੌਫੀ, ਕੌਫੀ ਬਹੁਤ ਸਵਾਦ ਸੀ। ਕੌਫੀ ਵਾਲੇ ਦੇ ਵੱਟ ਕੱਢੇ ਪਏ ਨੇ ਉਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੌਫੀ ਵਾਕਈ ਬਹੁਤ ਸਵਾਦ ਸੀ।
ਜੋਸ਼ੀ ਮੱਠ ਪਹੁੰਚਦੇ ਪਹੁੰਚਦੇ ਝਰਨਾ, ਇੱਕ ਝਰਨਾ ਬੜਾ ਘੈਂਟ ਦਾ ਬਾਈ, ਝਰਨਾ ਦਿਖਾਉਣਾ ਤੁਹਾਨੂੰ ਮੈਂ। ਆਹ ਦਿਲ ਖਿੱਚਵਾਂ ਹੈ ਬਾਈ, ਝਰਨਾ ਬੜਾ ਘੈਂਟ ਆ। ਪਾਣੀ ਦੇਖ ਕਿਸ ਤਰ੍ਹਾਂ ਦਾ ਓਏ। ਬਾਈ ਬਹੁਤ ਕੰਮ ਕੀ ਹਵਾ ਵਾ ਬਾਈ। ਲਓ ਜੀ, ਟਾਈਮ ਹੋ ਗਿਆ 5:20 ਦਾ। ਆਪਾਂ ਗੋਬਿੰਦ ਘਾਟ ਪਹੁੰਚ ਗਏ। 12 ਵਜੇ ਪਹੁੰਚਦੇ ਪਹੁੰਚਦੇ, ਹੌਲੀ ਹੌਲੀ ਰੁਕਦੇ ਰੁਕਦੇ 5 ਵੱਜੇ ਗਏ। ਇਹ ਇੱਕ ਉੱਪਰ ਜੇ ਪਾਰਕਿੰਗ ਨਵੀਂ ਬਣੀ ਆ, ਇੱਥੇ ਮੋਟਰਸਾਈਕਲ ਹੀ ਖੜ੍ਹੇ ਆ ਫਿਲਹਾਲ ਤਾਂ ਤਿੰਨ ਚਾਰ ਕੁ। ਤਾਂ ਹੁਣ ਪਾਰਕਿੰਗ 'ਚ ਮੋਟਰਸਾਈਕਲ ਲਾ ਕੇ ਗੁਰਦੁਆਰਾ ਸਾਹਿਬ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਬਾਕੀ ਬਾਬਾ ਜੀ ਨੂੰ ਪੁੱਛਦੇ ਹਾਂ ਕਮਰੇ ਕੁਮਰੇ ਬਾਰੇ ਕੀ ਕਹਿੰਦੇ ਨੇ, ਜਾਂ ਹਾਲ ਮਿਲ ਜਾਵੇ ਜਾਂ ਕਮਰਾ। ਕਮਰਾ ਮਿਲ ਗਿਆ ਜੀ ਆਪਾਂ ਨੂੰ, ਰੂਮ ਨੰਬਰ ਉਹਦੇ ਹੋਣਾ 126। ਹੈ ਤਾਂ ਸਾਂਝਾ ਜਿਹਾ ਹੀ ਹੈ, ਬਾਈ ਹੁਣੀ ਬੈਠੇ ਆ। ਇੱਧਰ ਖੂੰਜੇ 'ਚ ਆਪਣਾ ਸਾਜੋ ਸਮਾਨ ਪਿਆ ਏ। ਬਾਕੀ ਹੁਣ ਚੱਲਦੇ ਮੱਥਾ ਟੇਕ ਆਈਏ ਦਰਬਾਰ ਸਾਹਿਬ। ਮੱਥਾ ਟੇਕ ਕੇ ਲੰਗਰ ਛਕ ਕੇ ਫਿਰ ਕਮਰੇ ਜਾ ਕੇ ਰੈਸਟ ਹੀ ਕਰਦੇ ਹਾਂ, ਕਿਉਂਕਿ ਅੱਜ CT 100 ਦਾ ਇੰਜਣ ਹੋਇਆ, ਕੱਲ੍ਹ ਨੂੰ ਸਾਡਾ ਵੀ ਹੋਣਾ ਹੈ। ਪਰ ਦਬਦੇ ਨਹੀਂ ਆ, CT 100 ਵੀ ਖਿੱਚੀ ਹੀ ਆਈ ਗਿਆ, ਅਸੀਂ ਵੀ ਖਿੱਚ ਕੇ ਹੀ ਆਈ ਜਾਣਾ, ਐਂ ਨਹੀਂ ਦਬਦੇ ਆ। ਇੱਧਰ ਦਰਬਾਰ ਸਾਹਿਬ ਹੈ ਜੀ। ਮੌਸਮ ਮੀਂਹ ਵਾਲਾ ਹੀ ਹੋਇਆ ਹੋਇਆ ਹਲੇ ਵੀ। ਦਰਬਾਰ ਸਾਹਿਬ ਆ ਗਏ, ਦਰਬਾਰ ਸਾਹਿਬ ਮੱਥਾ ਟੇਕ ਲਈਏ। ਸ਼ਾਇਦ ਬਾਬਾ ਜੀ ਅੰਦਰ ਨਾ ਵੀਡੀਓ ਬਣਾਉਣ ਦੇਣ।
ਏਕ ਪਿਤਾ, ਏਕ ਪਿਤਾ, ਏਕਸ ਕੇ ਹਮ ਬਾਰਿਕ। ਤੂੰ ਮੇਰਾ ਗੁਰ ਹਾਈ, ਤੂੰ ਮੇਰਾ ਗੁਰ ਹਾਈ, ਤੂੰ ਮੇਰਾ ਗੁਰ ਹਾਈ, ਤੂੰ ਮੇਰਾ ਗੁਰ। ਇਕ ਸਿੱਖ ਹਮ ਬਾਰਿਕ, ਵਾਹਿਗੁਰੂ, ਇਕ ਸਿੱਖ ਹਮ ਬਾਰਿਕ, ਵਾਹਿਗੁਰੂ, ਵਾਹਿਗੁਰੂ, ਇਕ ਸਿੱਖ ਹਮ।